ਖਬਰਾਂ ਦੀ ਸ਼ੁਰੂਆਤ ਕਰਾਂਗੇ ਕੁਝ ਖਾਸ ਖਬਰਾਂ ਦੇ ਨਾਲ। ਸ਼ੀਤਲ ਅੰਗੁਰਾਲ ਦੇ ਇਲਜ਼ਾਮ ਤੇ ਸੀਐਮ ਮਾਨ ਦਾ ਜਵਾਬ ਸਾਹਮਣੇ ਆਇਆ ਹੈ। ਉਹਨਾਂ ਕਿਹਾ ਹੈ ਕਿ ਪੰਜ ਤਰੀਕ ਦੀ ਉਡੀਕ ਕਿਉਂ ਹੈ? ਜੋ ਕਰਨਾ ਹੈ ਕੱਲ ਹੀ ਕਰੋ, ਜੋ ਕਰਨਾ ਹੈ ਕੱਲ ਹੀ ਕਰ, ਚਾਹੇ ਅੱਜ ਸ਼ਾਮ ਹੀ ਕਿਉਂ ਨਾ ਕਰ।
ਮੈਂ ਤੁਹਾਡੀ ਭੈਣ ਦੇ ਖਿਲਾਫ ਜਿਹੜੇ ਜਲੰਧਰ ਦੇ ਵਿੱਚ ਜਿਹੜਾ ਐਮਐਲਏ ਦਲਾਲੀ ਕਰਦਾ ਤੁਹਾਡੇ ਭੈਣ ਦੇ ਨਾਂ ਦੇ ਉੱਤੇ, ਤੁਹਾਡੀ ਭੈਣ ਦੇ ਨਾਮ ਦੇ ਉੱਤੇ, ਤੁਹਾਡੀ ਪਤਨੀ ਦੇ ਨਾਂ ਦੇ ਉੱਤੇ, ਜਿਹੜਾ ਜਲੰਧਰ ਦਾ ਐਮਐਲਏ ਜਿਹੜਾ ਪੈਸਿਆਂ ਦੀ ਉਗਰਾਹੀ ਕਰਦਾ, ਅਗਰ ਮੈਂ ਉਰੇ ਐਵੀਡੈਂਸ ਨਹੀਂ ਦੇ ਪਾਇਆ, ਤੁਸੀਂ ਮੈਨੂੰ ਜੇਲ੍ਹ ਭੇਜ ਦਿਓ ਤੇ ਮੈਂ ਇਲੈਕਸ਼ਨ ਵੀ ਨਹੀਂ ਲੜਾਂਗਾ। ਇਹ ਅੱਜ ਮੇਰਾ ਚੈਲੰਜ ਕਬੂਲ ਕਰਿਓ। ਮੁੱਖ ਮੰਤਰੀ ਸਾਹਿਬ, ਤੁਹਾਨੂੰ ਮੈਂ ਇੱਕ ਇੱਕ ਰਿਕਾਰਡਿੰਗ ਦੇਣ ਜਾ ਰਿਹਾ। ਜੇ ਤੁਸੀਂ ਪੰਜ ਤਰੀਕ ਤੱਕ ਮੇਰੇ ਕੋਲ ਇਹ ਐਵੀਡੈਂਸ ਨਹੀਂ ਮੰਗਾਏ, ਅਗਰ ਤੁਸੀਂ ਮੇਰੇ ਨਾਲ ਨਹੀਂ ਬੈਠੇ, ਇਹ ਸਾਰੀਆਂ ਰਿਕਾਰਡਿੰਗਾਂ ਮੈਂ ਫੇਸਬੁੱਕ ਦੇ ਮਾਧਿਅਮ, ਯੂਟਿਊਬ ਦੇ ਮਾਧਿਅਮ ਨਾਲ ਤੁਹਾਡੇ ਲੋਕਾਂ ਤੱਕ ਪਹੁੰਚਾਵਾਂਗਾ, ਜਿਹਦੇ ਵਿੱਚ ਤੁਹਾਡਾ ਚੁਣਿਆ ਹੋਇਆ ਜਲੰਧਰ ਦਾ ਐਮਐਲਏ ਕੀ ਕੰਮ ਕਰ ਰਿਹਾ, ਕੀ ਲੋਕਾਂ ਦੇ ਘਰੇ ਜਿਹੜੇ ਉਹ ਗੁੱਲ ਖਿਲਾ ਰਿਹਾ, ਉਹਦੇ ਜਿਹੜੇ ਐਵੀਡੈਂਸ ਮੈਂ ਜਨਤਾ 'ਚ ਲੈ ਕੇ ਆਵਾਂਗਾ। ਪੰਜ ਤਰੀਕ ਮੈਂ ਦੁਬਾਰਾ ਪ੍ਰੈਸ ਕਾਨਫਰੰਸ ਕਰਾਂਗਾ। ਅਗਰ ਤੁਸੀਂ ਅੱਜ ਜਾਂ ਤੇ ਉਸ ਐਮਐਲਏ ਦੇ ਖਿਲਾਫ ਕਾਰਵਾਈ ਕਰਦੇ ਹੋ, ਇਹ ਤੁਸੀਂ ਜੁਰਅਤ ਹੈ ਤੁਹਾਡੇ 'ਚ, ਅਗਰ ਇੱਕ ਮੁੱਖ ਮੰਤਰੀ ਇਹ ਕਹਿੰਦਾ ਮੈਂ ਇਮਾਨਦਾਰ ਹੈ, ਤੇ ਉਸ ਐਮਐਲਏ ਦੇ ਖਿਲਾਫ ਕਾਰਵਾਈ ਕਰੋ, ਮੈਨੂੰ ਪਤਾ ਲੱਗੇ ਕਿ ਤੁਸੀਂ ਇੱਕ ਪੰਜਾਬ ਦੇ, ਸ਼ਾਇਦ ਮੈਨੂੰ ਗਲਤੀ ਲੱਗੀ ਹੋਵੇ। ਤੁਸੀਂ ਸੋਚ ਲਓ, ਜੇ ਤੁਸੀਂ ਨੈਤਿਕ ਆਧਾਰ ਦੇ ਉੱਤੇ ਅੱਜ ਆਪਣੇ ਲੋਕਾਂ ਦੇ ਖਿਲਾਫ ਕਾਰਵਾਈ ਕਰੋਗੇ, ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਬਾਰੇ ਮੇਰੇ ਕੋਲ ਐਵੀਡੈਂਸ ਹੈ।
ਤੁਹਾਡੇ ਵਾਂਗੂ ਅਸੀਂ ਤੁਹਾਡੇ ਵਾਂਗੂ ਅਸੀਂ ਨਸ਼ਿਆਂ ਨਸ਼ਿਆਂ ਦੇ ਐਨਡੀਪੀਐਸ ਦੇ ਕੇਸ ਪਏ ਨੇ, ਨਸ਼ੇ ਵਿਕਾਉਣ ਚ, ਲਾਟਰੀਆਂ ਚ। ਮੈਂ ਬਥੇਰਾ ਕਿਹਾ ਹੋਇਆ ਨਾ, ਹੁਣ ਮੇਰੇ ਤੇ ਇਲਜ਼ਾਮ ਲਾਈ ਜਾਂਦਾ ਕਿ ਮੈਨੂੰ ਫਲਾਣੇ ਨੇ ਕਿਹਾ ਸੀ, ਫਲਾਣੇ ਦੀ ਘਰ ਵਾਲੀ ਫਲਾਣੇ ਨੂੰ ਐ। ਕਮਾਲ ਹੈ ਯਾਰ। ਅਸੀਂ ਮੈਂ ਪੈਸੇ ਕਮਾਉਣੇ ਹੁੰਦੇ ਬਾਬੇ, ਮੈਂ ਅੱਜ ਤੋਂ ਵੀਹ ਸਾਲ ਪਹਿਲਾਂ ਪੱਚੀ ਲੱਖ ਰੁਪਇਆ ਇੱਕ ਪ੍ਰੋਗਰਾਮ ਦਾ ਲੈਂਦਾ ਸੀ। ਮੈਂ ਪੈਸੇ ਕਮਾਉਣੇ ਹੁੰਦੇ, ਮੈਂ ਕਮਾ ਲੈਂਦਾ ਬਥੇਰੇ। ਮੈਂ ਇੱਥੋਂ ਇੱਥੋਂ ਲੋਕਾਂ 'ਚੋਂ ਪੈਸੇ ਕਮਾਊਂਗਾ? ਹਰੇਕ ਨੂੰ ਆਪਦੇ ਵਰਗਾ ਨਹੀਂ ਸਮਝੀਦਾ ਹੁੰਦਾ। ਸ਼ੀਤਲ ਸਿਆਂ, ਗੱਲ ਯਾਦ ਕਰ ਲੈ ਮੇਰੀ ਅੱਜ। ਬਹੁਤੇ ਜਿਹੜੇ ਤੂੰ ਕਰਨੇ ਤੂੰ ਕਰ, ਜਿਹੜੇ ਤੂੰ ਕਰਨੇ ਆ ਫੇਸਬੁੱਕ ਤੇ ਪਤਾ ਨਹੀਂ ਕਿਤੇ, ਮੈਂ ਕਰ ਦੂੰਗਾ, ਮੈਂ ਪੰਜ ਤਰੀਕ ਨੂੰ। ਪੰਜ ਤਰੀਕ ਨੂੰ ਕਿਉਂ ਕਰਦਾ? ਕੱਲ ਨੂੰ ਕਰ, ਕੱਲ ਨੂੰ ਕਰ। ਚਲ ਮੇਰਾ ਵੀ ਚੈਲੰਜ ਹੈ, ਤੂੰ ਪੰਜ ਤਰੀਕ ਦੀ ਵੇਟ ਕਿਉਂ ਕਰਦਾ? ਪੰਜ ਤਰੀਕ ਦੀ ਵੇਟ ਕਿਉਂ ਕਰਦਾ? ਕੱਲ ਨੂੰ ਕਰ, ਕੱਲ ਨੂੰ ਕਰ, ਹੁਣੀ ਕਰ, ਅੱਜ ਸ਼ਾਮ ਨੂੰ ਕਰ। ਕਮਾਲ ਹੈ ਯਾਰ, ਕਿਸੇ ਤੇ ਵੀ ਐ ਇਲਜ਼ਾਮ ਲਾ ਦਿੰਦੇ ਹੋ ਯਾਰ।
ਮੈਂ ਤੁਹਾਡੇ